ਦੀਪ ਸਿੱਧੂ ਨੇ ਕੀ ਕਿਹਾ ਕਿ ਉੱਥੇ ਪਿਕਨਿਕ ਮਨਾ ਰਹੇ। ਉਹਨਾਂ ਕਿ ਆਪਣੇ ਪਰਿਵਾਰ ਨੂੰ ਲੈ ਕੇ ਉੱਥੇ ਬੈਠ 4 ਦਿਨ, ਤੈਨੂੰ ਪਤਾ ਲੱਗੇ ਪਿਕਨਿਕ ਕਿਹੋ ਜਿਹੀ ਹੁੰਦੀ ਆ ਨਾ। ਤੁਹਾਨੂੰ ਪਹਾੜਾਂ 'ਚ ਪਿਕਨਿਕਾਂ ਮਨਾਉਣੀਆਂ ਹੁੰਦੀਆਂ ਤੇ ਰੋਡ ਤੇ ਬੈਠ ਕੇ ਦੇਖੋ ਠੰਡ ਦੇ ਵਿੱਚ। ਪਿਛਲੇ 3 ਮਹੀਨੇ ਹੋ ਗਏ ਲਗਾਤਾਰ, 1 ਮਹੀਨੇ ਤੋਂ ਦਿੱਲੀ ਬੈਠੇ ਆ, 2 ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਬੈਠੇ ਰਹੇ ਆ।
This is not the right place.
ਅੱਛਾ, ਇਹ ਰਾਈਟ ਪਲੇਸ ਨਹੀਂਗਾ, ਸੜਕ ਦੇ ਇੱਕ ਸਾਈਡ ਦੇ ਉੱਪਰ ਖੜੇ ਆ।
ਕਿਹਨੇ ਦੱਸਣਾ?
ਇੱਥੇ ਸਾਰੇ ਮੀਡੀਆ ਨੂੰ ਮੈਂ ਇੱਕ ਬੇਨਤੀ ਕਰਾਂਗਾ ਵੀ ਤੁਸੀਂ ਇੱਕ ਚੀਜ਼ ਜ਼ਰੂਰ ਦਿਖਾਈ ਜਾਵੇ, ਇੱਕ ਸਾਈਡ ਤੇ ਖੜੇ ਆ, ਕਿਸੇ ਨੇ ਕੋਈ ਉੱਚੀ ਨਾਅਰੇਬਾਜ਼ੀ ਅਜੇ ਤੱਕ ਨਹੀਂ ਕੀਤੀ, ਕੋਈ ਰੌਲਾ ਰੱਪਾ ਨਹੀਂ ਪਾਇਆ। ਤੇ ਜੇ ਇਹ ਵੀ ਸਾਡਾ ਪੀਸਫੁਲੀ ਪ੍ਰੋਟੈਸਟ ਨਹੀਂਗਾ ਤੇ ਫਿਰ ਮੈਨੂੰ ਦੱਸਿਆ ਜਾਵੇ ਪੀਸਫੁਲੀ ਕਿਵੇਂ ਹੁੰਦਾ, ਅਸੀਂ ਉਵੇਂ ਕਰਨ ਨੂੰ ਤਿਆਰ ਆ। ਹੁਣ ਸਾਡਾ ਪੀਸਫੁਲੀ ਪ੍ਰੋਟੈਸਟ ਜਿਹੜਾ ਤੁਹਾਨੂੰ ਮੈਨੂੰ ਪੀਸਫੁਲੀ ਲੱਗਦਾ ਪਿਆ ਹੈ, ਇਹਨਾਂ ਨੂੰ ਉਹਦੇ ਵਿੱਚ ਵੀ ਅੱਤਵਾਦੀ ਸੰਗਠਨ ਲੱਗਦੇ ਪਏ ਨੇ, ਇਹਨਾਂ ਨੂੰ ਉਹਦੇ ਵਿੱਚ ਵੀ ਪਾਕਿਸਤਾਨ ਦਾ ਹੱਥ ਲੱਗਦਾ ਪਿਆ ਹੈ, ਇਹਨਾਂ ਨੂੰ ਉਹਦੇ ਵਿੱਚ ਵੀ ਬੜਾ ਕੁਝ ਲੱਗਦਾ ਪਿਆ ਹੈ। ਇਹ ਤਾਂ ਹੁਣ ਅਸੀਂ ਆਏ ਹਾਂ, ਹੋ ਸਕਦਾ ਸਾਡੇ ਤੇ ਵੀ ਇਹ ਗੱਲ ਕਹਿ ਦੇਣ ਵੀ ਫਲਾਣੀ ਪਾਰਟੀ ਨੇ ਭੇਜਿਆ ਹੈ, ਇਹਨਾਂ ਦਾ ਪਿਛੋਕੜ ਇੱਧਰ ਜੁੜਦਾ ਪਿਆ ਹੈ।
ਫੇਰ ਕੋਈ ਗਾਂਹ ਦਾ ਐਕਸ਼ਨ ਦਾ ਰਿਐਕਸ਼ਨ ਫੇਰ ਹੁੰਦਾ ਜੋ ਪਹਿਲਾਂ ਕੋਈ ਪਹਿਲ ਕਰਦਾ। ਇਹਨਾਂ ਨੇ ਪਹਿਲ ਕੀਤੀ ਹੈ ਪੁੱਠੇ ਸਿੱਧੇ ਬਿਆਨ ਦੇ ਕੇ। ਕਦੇ ਕਹਿੰਦੇ ਵੀ ਕਿਸਾਨ ਅਨਪੜ੍ਹ ਨੇ, ਕਦੇ ਕਹਿੰਦੇ ਨੇ ਵੀ ਇਹਨਾਂ ਨੂੰ ਬਿੱਲਾਂ ਦੀ ਸਮਝ ਨਹੀਂ ਆਈ, ਕਦੇ ਕਹਿੰਦੇ ਪਿਕਨਿਕ ਮਨਾ ਰਹੇ ਨੇ। ਜੇ ਕਿਸਾਨ ਅਨਪੜ੍ਹ ਨੇ, ਅੱਧੇ ਅੱਧੇ ਤੋਂ ਪੰਜਾਬ ਤਾਂ ਆਈਲੈਟਸ ਕਰਕੇ ਬਾਹਰ ਕੇ ਜਾ ਚੁੱਕਿਆ।
ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵਿਗੜੀ ਹੋਈ ਆ, ਉਹ ਚਾਹੁੰਦੇ ਨੇ ਕਿ ਸਰਕਾਰ ਜਿਹੜੀ ਆ ਭੰਗ ਹੋ ਜੇ ਤੇ BJP ਆਪਣਾ ਰਾਜ ਇੱਥੇ ਬਣਾਵੇ।
ਇਹ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਉਹ ਆਪ ਖਰਾਬ ਕਰ ਰਹੇ ਨੇ। ਇਹ ਜਿਹੜਾ ਇਹਦਾ ਸਾਰੀ ਜ਼ਿੰਮੇਵਾਰੀ ਆਮ ਲੋਕਾਂ ਸਿਰ, ਆਮ ਕਿਸਾਨਾਂ ਸਿਰ ਪਾ ਰਹੇ ਨੇ, ਪਰ ਲਾਅ ਐਂਡ ਜਿਹੜੀ ਆਰਡਰ ਦੀ ਸਥਿਤੀ ਉਹ ਇਹ ਆਪ ਖਰਾਬ ਕਰ ਰਹੇ ਨੇ।
ਸ਼ੁਰੂਆਤ ਕਿਹਨਾਂ ਵੱਲੋਂ ਹੋਈ ਹੈ? ਅਸੀਂ ਤਾਂ ਪੁੱਛਣ ਦੇ ਲਈ ਆਏ ਹਾਂ ਜੀ, ਸਾਡਾ ਤਾਂ ਕੋਈ ਇੱਥੇ ਮਕਸਦ ਹੈ ਨਹੀਂ। ਇਹ ਕੈਪਟਨ ਨੂੰ ਕੀ ਕਹਿੰਦੇ ਨੇ, ਕੀ ਨਹੀਂ ਕਹਿੰਦੇ, ਪੁਤਲਾ ਫੂਕਦੇ ਨੇ, ਨਹੀਂ ਫੂਕਦੇ, ਅਸੀਂ ਤਾਂ ਪੁੱਛਣ ਦੇ ਲਈ ਆਏ ਹਾਂ ਵੀ ਭਾਈ ਸਾਨੂੰ ਦੱਸੋ ਵੀ ਕਾਨੂੰਨ ਵਿਵਸਥਾ ਵਿਗਾੜੀ ਕਿਹਨੇ ਆ।
This is not the right place.
ਅੱਛਾ, ਇਹ ਰਾਈਟ ਪਲੇਸ ਨਹੀਂਗਾ, ਸੜਕ ਦੇ ਇੱਕ ਸਾਈਡ ਦੇ ਉੱਪਰ ਖੜੇ ਆ।
ਕਿਹਨੇ ਦੱਸਣਾ?
ਇੱਥੇ ਸਾਰੇ ਮੀਡੀਆ ਨੂੰ ਮੈਂ ਇੱਕ ਬੇਨਤੀ ਕਰਾਂਗਾ ਵੀ ਤੁਸੀਂ ਇੱਕ ਚੀਜ਼ ਜ਼ਰੂਰ ਦਿਖਾਈ ਜਾਵੇ, ਇੱਕ ਸਾਈਡ ਤੇ ਖੜੇ ਆ, ਕਿਸੇ ਨੇ ਕੋਈ ਉੱਚੀ ਨਾਅਰੇਬਾਜ਼ੀ ਅਜੇ ਤੱਕ ਨਹੀਂ ਕੀਤੀ, ਕੋਈ ਰੌਲਾ ਰੱਪਾ ਨਹੀਂ ਪਾਇਆ। ਤੇ ਜੇ ਇਹ ਵੀ ਸਾਡਾ ਪੀਸਫੁਲੀ ਪ੍ਰੋਟੈਸਟ ਨਹੀਂਗਾ ਤੇ ਫਿਰ ਮੈਨੂੰ ਦੱਸਿਆ ਜਾਵੇ ਪੀਸਫੁਲੀ ਕਿਵੇਂ ਹੁੰਦਾ, ਅਸੀਂ ਉਵੇਂ ਕਰਨ ਨੂੰ ਤਿਆਰ ਆ।
ਅੱਜ BJP ਪ੍ਰਧਾਨ ਪੰਜਾਬ ਦੇ ਅਸ਼ਵਨੀ ਸ਼ਰਮਾ ਵੱਲੋਂ ਸ਼ਿੰਗਾਰ ਸਿਨੇਮਾ ਲੁਧਿਆਣਾ ਵਿਖੇ ਇੱਕ ਵਿਸ਼ਾਲ ਰੈਲੀ ਕੀਤੀ ਜਾਣੀ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ BJP ਦਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਵਿਗੜ ਚੁੱਕੀ ਹੈ। ਸਰਕਾਰ ਦੇ ਖਿਲਾਫ ਜਿਹੜਾ ਇਹ ਮੋਰਚਾ ਇੱਥੇ ਲਗਾਇਆ ਜਾ ਰਿਹਾ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਜਿਹੜੀਆਂ ਦਿੱਲੀ 'ਚ ਧਰਨੇ ਤੇ ਬੈਠੀਆਂ ਨੇ, ਡੇਢ ਮਹੀਨਾ ਹੋ ਗਿਆ, ਠੰਡ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਲਗਾਤਾਰ ਉੱਥੇ ਬੈਠੀਆਂ ਨੇ। ਇੱਧਰਲੇ ਪਾਸੇ ਤੁਸੀਂ ਜਿੱਥੇ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ, ਇੱਧਰਲੇ ਪਾਸੇ BJP ਦੀ ਵਿਸ਼ਾਲ ਅੱਜ ਰੈਲੀ ਹੈ ਪੰਜਾਬ ਦੇ ਵਿੱਚ। ਉਹਨਾਂ ਦਾ ਕਹਿਣਾ ਹੈ ਕਿ ਲਾਅ ਐਂਡ ਆਰਡਰ ਵਿਗੜ ਚੁੱਕਿਆ। ਤਾਂ ਦੂਜੇ ਪਾਸੇ ਇੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ। ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਜੋ BJP ਦੇ ਨੇ, ਉਹਨਾਂ ਦਾ ਵਿਰੋਧ ਕਰਨ ਦੇ ਵਾਸਤੇ ਇੱਥੇ ਅੱਜ ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚ ਚੁੱਕੀਆਂ ਨੇ। ਗੱਲਬਾਤ ਕਰਦੇ ਹਾਂ। ਬਾਈ ਜੀ, BJP ਦਾ ਪੰਜਾਬ ਪ੍ਰਧਾਨ ਆ ਰਿਹਾ, ਕਹਿੰਦਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਵਿਗੜ ਚੁੱਕੀ ਹੈ, ਦੂਜੇ ਪਾਸੇ ਕਿਸਾਨ ਜਿਹੜੇ ਨੇ ਇੱਕ ਮਹੀਨੇ ਤੋਂ ਵੱਧ ਹੋ ਗਿਆ ਉੱਥੇ ਠੰਡ ਦੇ ਵਿੱਚ ਬੈਠੇ ਹੋਏ ਨੇ।
ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਜੀ, ਉਹ ਤੁਸੀਂ ਦੇਖੋ ਵੀ ਇਹਨਾਂ ਦੇ ਬੇਵਕੂਫੀ ਭਰੇ ਜਿਹੜੇ ਬਿਆਨ ਆ, ਉਹ ਤੀਕਸ਼ਣ ਸੂਦ ਨੇ ਕੀ ਕਿਹਾ ਕਿ ਉੱਥੇ ਪਿਕਨਿਕ ਮਨਾ ਰਹੇ ਨੇ। ਉਹਨਾਂ ਕਿ ਆਪਣੇ ਪਰਿਵਾਰ ਨੂੰ ਲੈ ਕੇ ਉੱਥੇ ਬੈਠ 4 ਦਿਨ, ਤੈਨੂੰ ਪਤਾ ਲੱਗੇ ਪਿਕਨਿਕ ਕਿਹੋ ਜਿਹੀ ਹੁੰਦੀ ਆ ਨਾ। ਤੁਹਾਨੂੰ ਪਹਾੜਾਂ 'ਚ ਪਿਕਨਿਕਾਂ ਮਨਾਉਣੀਆਂ ਆਉਂਦੀਆਂ ਤੇ ਰੋਡ ਤੇ ਬੈਠ ਕੇ ਦੇਖੋ ਠੰਡ ਦੇ ਵਿੱਚ। ਪਿਛਲੇ 3 ਮਹੀਨੇ ਹੋ ਗਏ ਲਗਾਤਾਰ, ਇੱਕ ਮਹੀਨੇ ਤੋਂ ਦਿੱਲੀ ਬੈਠੇ ਆ, 2 ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਬੈਠੇ ਰਹੇ ਆ ਤੇ ਹੁਣ ਇੱਕ ਮਹੀਨੇ ਤੋਂ ਲਗਾਤਾਰ ਦਿੱਲੀ ਬੈਠੇ ਆ। ਤੇ ਉਹਨਾਂ ਕਿਹਾ ਵੀ ਜਾ ਉੱਥੇ ਜਾ ਕੇ ਦੇਖ ਵੀ ਪਿਕਨਿਕ ਮਨਾ ਰਹੇ ਨੇ। ਜਦੋਂ ਇਹੋ ਜਿਹੇ ਬਿਆਨ ਦੇਣਗੇ, ਦੇਖੋ ਪਹਿਲਾਂ ਜਦੋਂ ਬੋਲਦਾ ਬੰਦਾ ਫੇਰ ਕੋਈ ਗਾਂਹ ਹੁੰਦਾ, ਐਕਸ਼ਨ ਦਾ ਰਿਐਕਸ਼ਨ ਫੇਰ ਹੁੰਦਾ, ਜੋ ਪਹਿਲਾਂ ਕੋਈ ਪਹਿਲ ਕਰਦਾ। ਇਹਨਾਂ ਨੇ ਪਹਿਲ ਕੀਤੀ ਹੈ ਪੁੱਠੇ ਸਿੱਧੇ ਬਿਆਨ ਦੇ ਕੇ। ਕਦੇ ਕਹਿੰਦੇ ਨੇ ਵੀ ਕਿਸਾਨ ਅਨਪੜ੍ਹ ਨੇ, ਕਦੇ ਕਹਿੰਦੇ ਨੇ ਵੀ ਇਹਨਾਂ ਨੂੰ ਬਿੱਲਾਂ ਦੀ ਸਮਝ ਨਹੀਂ ਆਈ, ਕਦੇ ਕਹਿੰਦੇ ਪਿਕਨਿਕ ਮਨਾ ਰਹੇ ਨੇ। ਜੇ ਕਿਸਾਨ ਅਨਪੜ੍ਹ ਨੇ, ਅੱਧੇ ਅੱਧੇ ਤੋਂ ਪੰਜਾਬ ਤਾਂ ਆਈਲੈਟਸ ਕਰਕੇ ਬਾਹਰ ਕੇ ਜਾ ਚੁੱਕਿਆ, ਕਿਹੜਾ ਅਨਪੜ੍ਹ ਇੱਥੇ ਦੱਸੋ? ਕਦੇ ਕਹਿੰਦੇ ਇਹਨਾਂ ਕੋਲ ਆਈਫੋਨ ਕਿੱਥੋਂ ਆ ਗਏ? ਤੁਹਾਨੂੰ ਕੀ ਪਤਾ ਹਰ ਘਰ 'ਚ ਇੱਕ ਬੰਦਾ ਕੈਨੇਡਾ ਅਮਰੀਕਾ ਬੈਠਾ, ਆਈਫੋਨ ਕਿਹੜੀ ਚੀਜ਼ ਆਈਫੋਨ ਇਹਨਾਂ ਵਾਸਤੇ ਹੈ ਨਾ? ਇਹਨਾਂ ਦੇ ਜਿਹੜੇ ਬਿਆਨ ਨੇ ਉਹ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕਰ ਰਹੇ ਨੇ। ਕਾਨੂੰਨ ਇਹਨਾਂ ਨੂੰ, ਜਿਹੜੀ ਸਾਡਾ ਪ੍ਰਸ਼ਾਸਨ ਹੈ, ਇਹਨਾਂ ਨੂੰ ਚਾਹੀਦਾ ਵੀ ਇਹਨਾਂ ਦੇ ਬਿਆਨਾਂ ਦੇ ਉੱਤੇ ਪਹਿਲਾਂ ਇਹਨਾਂ ਦੇ ਪਰਚਾ ਹੋਵੇ। ਜਿਹੜੇ ਪੁੱਠੇ ਸਿੱਧੇ ਬਿਆਨ ਦੇ, ਤੁਸੀਂ ਲੋਕਾਂ ਨੂੰ ਘਰਾਂ ਚੋਂ ਕੱਢ ਕੇ ਲਿਆ ਰਹੇ ਹੋ ਵੀ ਤੁਹਾਡਾ ਵਿਰੋਧ ਕਰਨ, ਲੋਕ ਥੋੜ੍ਹਾ ਆ ਰਹੇ ਨੇ। ਤੁਸੀਂ ਪੁੱਠੇ ਸਿੱਧੇ ਬਿਆਨ ਦੇ ਰਹੇ ਹੋ ਤਾਂ ਵਿਰੋਧ ਹੋ ਰਿਹਾ।
ਵਿਸ਼ਾਲ ਰੈਲੀ ਹੈ, ਲੰਗਰ ਚਾਹ ਸਭ ਕੁਝ ਲਾਇਆ ਹੋਇਆ, ਪਰ ਕਿਸਾਨਾਂ ਦੀ ਇੱਕ ਵਾਰੀ ਨਹੀਂ ਇੱਥੇ ਦਿੱਲੀ ਬਾਰਡਰ ਤੇ ਜਾ ਕੇ ਇਹਨਾਂ ਨੇ ਸਾਰ ਲਈ। ਉਹਨਾਂ ਵਾਸਤੇ, ਕਿਸਾਨ ਲਈ ਜਿਹੜੇ ਉੱਥੇ ਠੰਡ ਦੇ ਵਿੱਚ ਬੈਠੇ ਨੇ, ਉਹਨਾਂ ਦੀ ਕੋਈ ਸਾਰ ਨਹੀਂ ਲਈ, ਉਹਨਾਂ ਵਾਸਤੇ ਕੋਈ ਉੱਥੇ ਲੰਗਰ ਦਾ ਅਰੇਂਜਮੈਂਟ ਨਹੀਂ ਕੀਤਾ।
ਇਹ ਤਾਂ ਤੁਸੀਂ ਇਹ ਦੇਖੋ ਵੀ ਇਹਨਾਂ ਨੇ ਸ਼ਹਿਰ ਦੇ ਵਿੱਚ ਜਾਣ ਕੇ ਰੱਖਿਆ ਵੀ ਇੱਥੇ ਕਿਹੜਾ ਕਿਸੇ ਨੇ ਆਉਣਾ, ਕਿਉਂਕਿ ਆਸੇ-ਪਾਸੇ ਪਿੰਡ ਨਹੀਂ ਪੈਂਦੇ, 10-10 ਕਿਲੋਮੀਟਰ ਤੱਕ ਵਿਚਾਲਾ ਸ਼ਹਿਰ ਦਾ ਪੈਂਦਾ ਹਨਾ। ਪਰ ਇਹਨਾਂ ਨੂੰ ਕੀ ਪਤਾ ਸੀ ਵੀ ਇੱਥੇ ਵੀ ਪਹੁੰਚ ਜਾਣਗੇ। ਜੇ ਕਿਤੇ ਪਿੰਡਾਂ ਦੇ ਨੇੜੇ ਹੁੰਦੇ ਹੁਣ ਨੂੰ ਤਾਂ ਇਹਨਾਂ ਦਾ ਲੰਗਰ ਪਤਾ ਲੱਗਣਾ ਵੀ ਕਿੱਥੇ ਗਿਆ ਤੇ ਇਹਨਾਂ ਦਾ ਟੈਂਟ ਕਿੱਥੇ ਗਿਆ, ਇਹਨਾਂ ਨੂੰ ਪਤਾ ਲੱਗ ਜਾਣਾ ਵੀ ਟੈਂਟ ਕਿੱਥੇ ਆ ਸਾਡਾ।
ਅਸ਼ਵਨੀ ਸ਼ਰਮਾ ਜੋ ਪ੍ਰਧਾਨ ਨੇ BJP ਦੇ ਪੰਜਾਬ ਦੇ, ਉਹ ਗਵਰਨਰ ਨੂੰ ਵੀ ਮਿਲ ਕੇ ਆਏ ਨੇ, ਮੈਮੋਰੈਂਡਮ ਦਿੱਤਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵਿਗੜੀ ਹੋਈ ਆ। ਉਹ ਚਾਹੁੰਦੇ ਨੇ ਕਿ ਸਰਕਾਰ ਜਿਹੜੀ ਆ ਭੰਗ ਹੋ ਜੇ ਤੇ BJP ਆਪਣਾ ਰਾਜ ਇੱਥੇ ਬਣਾਵੇ।
ਬਿਲਕੁਲ, ਇਹ ਤਾਂ ਚਾਹੁੰਦੇ ਨੇ ਰਾਸ਼ਟਰਪਤੀ ਰਾਜ ਲੱਗੇ, ਕਿਉਂਕਿ ਇਹਨਾਂ ਦਾ ਮਤਲਬ ਕੀ ਹੈ ਲੋਕਾਂ ਨੂੰ ਰੈਲੀਆਂ ਕਰਕੇ ਸਮਝਾਉਣ ਦਾ ਵੀ ਜੇ ਜਿਹੜੇ ਲੋਕ ਉੱਥੇ ਬੈਠੇ ਨੇ ਤੁਸੀਂ ਉੱਥੇ ਸਮਝਾਓ ਜਾ ਕੇ, ਤੁਸੀਂ ਕਿਹਨੂੰ ਸਮਝਾ ਰਹੇ ਹੋ, ਕਿਹਨੂੰ ਦੱਸ ਰਹੇ ਹੋ ਇੱਥੇ ਜਾ ਕੇ ਨਾ। ਇਹ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਆਪ ਖਰਾਬ ਕਰ ਰਹੇ ਨੇ। ਇਹ ਜਿਹੜਾ ਇਹਦਾ ਸਾਰੀ ਜ਼ਿੰਮੇਵਾਰੀ ਆਮ ਲੋਕਾਂ ਸਿਰ, ਆਮ ਕਿਸਾਨਾਂ ਸਿਰ ਪਾ ਰਹੇ ਨੇ, ਪਰ ਲਾਅ ਐਂਡ ਜਿਹੜੀ ਆਰਡਰ ਦੀ ਸਥਿਤੀ ਉਹ ਇਹ ਆਪ ਖਰਾਬ ਕਰ ਰਹੇ ਨੇ।
ਤੇ ਹੁਣ ਇੱਥੇ ਤੁਸੀਂ ਅੱਜ ਵਿਰੋਧ ਕਰਨ ਪਹੁੰਚੇ, ਪਰ ਪੁਲਿਸ ਨੇ ਬੈਰੀਕੇਡ ਲਾ ਕੇ ਤੁਹਾਨੂੰ ਵੀ ਰੋਕ ਲਿਆ, ਅੱਗੇ ਨਹੀਂ ਜਾਣ ਦੇਣਾ। ਵਿਰੋਧ ਆਪਣਾ ਫਿਰ ਕਿਸ ਤਰ੍ਹਾਂ ਜਤਾਓਗੇ?
ਹਾਂਜੀ, ਇਹਨਾਂ ਨੇ ਪਹਿਲਾਂ ਹੀ ਮਤਲਬ ਕਿ ਅਸੀਂ ਪਹਿਲਾਂ ਪਹੁੰਚ ਤਾਂ ਗਏ ਸੀ ਅੱਗੇ, ਪਰ ਸਾਡੇ ਕੁਝ ਬੰਦੇ ਪਿੱਛੇ ਆ ਰਹੇ ਸੀ ਜਿਹੜੇ ਪਿੰਡਾਂ ਤੋਂ ਆਉਣੇ ਸੀਗੇ, ਤੇ ਉਹਦੇ ਕਰਕੇ ਅਸੀਂ ਤੈਨੂੰ ਵਾਪਸ ਆ ਗਏ। ਹੁਣ ਇਹਨਾਂ ਨੇ ਇੱਥੇ ਸਾਨੂੰ ਘੇਰ ਕੇ ਰੱਸੀ ਲਾ ਕੇ ਬੰਦ ਕਰ ਲਿਆ ਇੱਥੇ ਹੀ।
ਤੇ ਫਿਰ ਕਿਸ ਤਰ੍ਹਾਂ ਅੱਗੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ, ਅੱਗੇ ਜਾਓਗੇ ਜੇ ਪੁਲਿਸ ਨੇ ਰੋਕਿਆ?
ਬਿਲਕੁਲ ਬਿਲਕੁਲ, ਕੋਸ਼ਿਸ਼ ਤਾਂ ਕਰਾਂਗੇ ਕਿਸੇ ਨਾ ਕਿਸੇ ਤਰੀਕੇ, ਜੇ ਅਸੀਂ ਇੱਥੇ ਪਹੁੰਚ ਸਕਦੇ ਤਾਂ ਫਿਰ ਅੱਗੇ ਵੀ ਪਹੁੰਚ ਸਕਦੇ ਹਾਂ, ਫਿਰ ਅੱਗੇ ਵੀ ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਿਹੰਗ ਜਥੇਬੰਦੀਆਂ, ਗੁਰੂ ਦੀਆਂ ਲਾਡਲੀਆਂ ਫੌਜਾਂ ਇੱਥੇ ਲਗਾਤਾਰ ਪਹੁੰਚ ਰਹੀਆਂ ਨੇ ਤਾਂ ਕਿ ਜਿਹੜਾ BJP Punjab ਪ੍ਰਧਾਨ ਅਸ਼ਵਨੀ ਸ਼ਰਮਾ ਉਸ ਦਾ ਵਿਰੋਧ ਕੀਤਾ ਜਾਵੇ। ਇਹਨਾਂ ਦਾ ਕਹਿਣਾ ਕਿ ਪੁਲਿਸ ਨੇ ਚਾਹੇ ਇਹਨਾਂ ਨੂੰ ਇੱਥੇ ਬੈਰੀਕੇਡਿੰਗ ਕਰਕੇ ਰੋਕ ਜ਼ਰੂਰ ਲਿਆ, ਪਰ ਇਹ ਅੱਗੇ ਜਾਣ ਦੀ ਕੋਸ਼ਿਸ਼ ਜ਼ਰੂਰ ਕਰਨਗੇ, ਅੱਗੇ ਜਾਣ ਦੀ ਕੋਸ਼ਿਸ਼ ਜ਼ਰੂਰ ਕਰਨਗੇ, BJP ਪ੍ਰਧਾਨ ਦਾ ਵਿਰੋਧ ਡਟ ਕੇ ਕਰਨਗੇ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਨੇ ਪੁਖਤਾ ਪ੍ਰਬੰਧ ਇੱਥੇ ਕੀਤੇ ਗਏ ਨੇ, ਕਿਉਂਕਿ ਕਾਫੀ ਦੇਖਣ ਨੂੰ ਮਿਲ ਰਿਹਾ ਕਿ ਜਿੱਥੇ ਜਿੱਥੇ BJP ਦੀਆਂ ਰੈਲੀਆਂ ਹੁੰਦੀਆਂ ਨੇ ਉੱਥੇ ਉੱਥੇ ਵਿਰੋਧ ਵੀ ਹੁੰਦਾ, ਝੜਪ ਵੀ ਹੁੰਦੀ ਹੈ।
ਇੱਕ ਪਾਸੇ BJP ਸਮਰਥਕ ਹੁੰਦੇ ਨੇ ਤਾਂ ਦੂਜੇ ਪਾਸੇ ਕਿਸਾਨਾਂ ਦੇ ਹੱਕ ਦੇ ਵਿੱਚ ਜੋ ਲੋਕ ਹੁੰਦੇ ਨੇ, BJP ਦਾ ਵਿਰੋਧ ਕਰਨ ਪਹੁੰਚਦੇ ਨੇ, ਤਾਂ ਟਕਰਾਓ ਵਾਲੀ ਸਥਿਤੀ ਵੀ ਬਣ ਜਾਂਦੀ ਹੈ। ਤਾਂ ਇਹ ਅੰਦੋਲਨ ਸ਼ਾਂਤਮਈ ਢੰਗ ਦੇ ਨਾਲ ਰਵੇ, ਤਾਂ ਪੁਲਿਸ ਵੀ ਪੂਰੀ ਮੁਸਤੈਦ ਹੈ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਅੰਦੋਲਨ ਹਿੰਸਕ ਰੂਪ ਨਾ ਧਾਰੇ। ਪੁਲਿਸ ਵੀ ਡਟੀ ਹੋਈ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਦੂਜੇ ਪਾਸੇ BJP ਦੀ ਰੈਲੀ ਵੀ ਹੋ ਰਹੀ ਹੈ। BJP ਦਾ ਲਗਾਤਾਰ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧ ਰਹੀ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਚੁੱਕੀ ਹੈ ਪੰਜਾਬ ਦੇ ਵਿੱਚ। ਸਿੱਖ ਪ੍ਰਚਾਰਕ ਭਾਈ ਹਰਪ੍ਰੀਤ ਸਿੰਘ ਮੱਖੂ ਜੀ ਵੀ ਮੌਜੂਦ ਨੇ। ਮੱਖੂ ਜੀ, ਅੱਜ BJP ਵਾਲਿਆਂ ਦੀ ਵਿਸ਼ਾਲ ਰੈਲੀ ਹੈ, ਕਹਿੰਦੇ ਲਾਅ ਐਂਡ ਆਰਡਰ ਵਿਗੜ ਚੁੱਕਿਆ ਪੰਜਾਬ ਦੇ ਵਿੱਚ। ਇਹਨਾਂ ਨੇ ਆਪਣੇ ਵਰਕਰਾਂ ਵਾਸਤੇ ਅੱਜ ਇੱਥੇ ਵਿਸ਼ਾਲ ਲੰਗਰ ਲਾਇਆ, ਉੱਥੇ ਕਿਸਾਨਾਂ ਦੀ ਸਾਰ ਨਹੀਂ ਲਈ, ਜਿਹੜੇ ਉੱਥੇ ਠੰਡ ਦੇ ਵਿੱਚ ਬੈਠੇ ਆ, ਉੱਥੇ ਜਾ ਕੇ ਲੰਗਰ ਲਾਉਣ ਦੀ ਇਹਨਾਂ ਦੀ ਹਿੰਮਤ ਨਹੀਂ ਹੈਗੀ। ਅੱਜ ਸ਼ਹਿਰ ਦੇ ਵਿੱਚੋਂ ਵਿੱਚ ਆਪਣੇ ਵਰਕਰਾਂ ਵਾਸਤੇ ਲੰਗਰ ਲਾ ਰਹੇ ਨੇ।
ਬਿਲਕੁਲ ਜੀ, ਇਹਨਾਂ ਨੇ ਜਿਹੜਾ ਇਹ ਪ੍ਰੋਗਰਾਮ ਰੱਖਿਆ, ਉਹਦੇ ਵਿੱਚ ਇਹਨਾਂ ਨੇ ਇਹ ਜ਼ਿਕਰ ਕੀਤਾ ਆ ਕਿ ਪੰਜਾਬ ਦੀ ਵਿਗੜਦੀ ਕਾਨੂੰਨ ਵਿਵਸਥਾ। ਅਸੀਂ ਤੇ ਬੜੇ ਪਿਆਰ ਦੇ ਨਾਲ ਪੁੱਛਣ ਲਈ ਆਏ ਆ ਵੀ ਕਾਨੂੰਨ ਵਿਵਸਥਾ ਵਿਗਾੜਦਾ ਕੌਣ ਪਿਆ, ਸਾਨੂੰ ਦੱਸੋ। ਜੇ ਕਹਿੰਦੇ ਨੇ ਵੀ ਕੈਪਟਨ ਵਿਗਾੜਦਾ ਪਿਆ, ਤੇ ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਜਿਹੜੇ ਇਸ ਵੇਲੇ ਖੇਤੀ ਕਾਨੂੰਨ ਲੈ ਕੇ ਆਇਆ ਆ, ਉਹ ਕੇਂਦਰ ਵੱਲੋਂ ਆਏ ਨੇ ਤੇ ਕੇਂਦਰ ਦੇ ਵਿੱਚ BJP ਦੀ ਸਰਕਾਰ ਹੈ, ਤੇ BJP ਕਿਸ ਆਧਾਰ ਦੇ ਉੱਪਰ ਇੱਥੇ ਪ੍ਰੋਟੈਸਟ ਕਰ ਸਕਦੀ ਹੈ? ਅਸੀਂ ਤਾਂ ਪੁੱਛਣ ਦੇ ਲਈ ਆਏ ਆ। ਸਾਡਾ ਕੋਈ ਇੱਥੇ ਕੋਈ ਐਸਾ ਪ੍ਰੋਗਰਾਮ ਨਹੀਂਗਾ ਵੀ ਅਸੀਂ ਲਾਲਾ ਲਾਲਾ ਕਰਨੀ ਹੈ ਜਾਂ ਰੌਲਾ ਪਾਉਣਾ ਹੈ। ਅਸੀਂ ਪੁੱਛਣ ਲਈ ਆਏ ਆ ਵੀ ਕਾਨੂੰਨ ਵਿਵਸਥਾ ਜੇ ਵਿਗੜਦੀ ਪਈ ਤੇ ਕਿਸ ਨੇ ਵਿਗਾੜੀ ਹੈ? ਤੁਸੀਂ ਧੱਕੇ ਦੇ ਨਾਲ ਖੇਤੀ ਕਾਨੂੰਨ ਸਾਡੇ ਉੱਪਰ ਥੋਪੇ ਨੇ। ਜੇ ਕਿਸਾਨ ਭਰਾ ਸੜਕਾਂ ਦੇ ਉੱਪਰ ਆ ਗਏ, ਦਿੱਲੀ ਦੀ ਧਰਤੀ ਦੇ ਉੱਪਰ ਚਲੇ ਗਏ, ਤੇ ਸਵਾਲ ਪੈਦਾ ਇਹ ਹੁੰਦਾ ਵੀ ਦਿੱਲੀ ਦੀ ਧਰਤੀ ਤੇ ਜਾਣਾ ਕਿਉਂ ਪਿਆ? ਸ਼ੁਰੂਆਤ ਕਿਹਨਾਂ ਵੱਲੋਂ ਹੋਈ ਹੈ? ਅਸੀਂ ਤਾਂ ਪੁੱਛਣ ਦੇ ਲਈ ਆਏ ਹਾਂ ਜੀ, ਸਾਡਾ ਤਾਂ ਕੋਈ ਇੱਥੇ ਮਕਸਦ ਹੈ ਨਹੀਂ ਇਹ ਕੈਪਟਨ ਨੂੰ ਕੀ ਕਹਿੰਦੇ ਨੇ, ਕੀ ਨਹੀਂ ਕਹਿੰਦੇ, ਪੁਤਲਾ ਫੂਕਦੇ ਨੇ, ਨਹੀਂ ਫੂਕਦੇ। ਅਸੀਂ ਤਾਂ ਪੁੱਛਣ ਦੇ ਲਈ ਆਏ ਹਾਂ ਵੀ ਭਾਈ ਸਾਨੂੰ ਦੱਸੋ ਵੀ ਕਾਨੂੰਨ ਵਿਵਸਥਾ ਵਿਗਾੜੀ ਕਿਹਨੇ ਆ।
ਇਹਨਾਂ ਦਾ ਮਨਸ਼ਾ ਹੈ ਕਿ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਭੰਗ ਕਰ ਦਿੱਤੀ ਜਾਵੇ। ਗਵਰਨਰ ਨੂੰ ਵੀ ਮੈਮੋਰੈਂਡਮ ਦੇ ਕੇ ਆਏ ਨੇ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਵਿਵਸਥਾ ਵਿਗੜ ਚੁੱਕੀ ਹੈ। ਪਰ ਜਦੋਂ ਯੂਪੀ ਦੇ ਵਿੱਚ ਹਾਥਰਸ ਦਾ ਕਾਂਡ ਹੋਇਆ ਸੀਗਾ, ਪੁਲਿਸ ਨੇ ਮਿਲਣ ਨਹੀਂ ਦਿੱਤਾ ਕਿਸੇ ਨੂੰ ਵੀ, ਚਾਹੇ ਉਹ ਮੀਡੀਆ ਸੀ, ਚਾਹੇ ਉਹ BJP ਦਾ MLA ਸੀਗਾ, ਉਹਨੇ ਰੇਪ ਕੀਤਾ ਲੜਕੀ ਦੇ ਨਾਲ, ਪਰਿਵਾਰ ਸਾਰਾ ਖਤਮ ਹੋ ਗਿਆ, ਉਸ ਦੇ ਵੀ ਦੋਸ਼ ਉੱਤੇ ਨੇ। ਉੱਥੇ ਨਹੀਂ ਲਾਅ ਐਂਡ ਆਰਡਰ ਦੀ ਸਥਿਤੀ ਵਿਗੜੀ, ਉੱਥੇ ਨਹੀਂ BJP governor ਦੇ ਕੋਲ ਗਈ। ਇੱਥੇ ਅੱਜ BJP ਦੇ ਕਰਕੇ ਜੋ ਕਾਲੇ ਕਾਨੂੰਨ ਆਏ ਨੇ, ਉਹਨਾਂ ਦਾ ਵਿਰੋਧ ਹੋ ਰਿਹਾ, ਤਾਂ ਅੱਜ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਰਹੀ ਹੈ।
ਵੀਰ ਜੀ, ਅਸਲ ਦੇ ਵਿੱਚ ਇਹ ਜਿਹੜੀ ਇਹ ਗੱਲ ਕਰਦੇ ਪਏ ਨੇ ਕਾਨੂੰਨ ਵਿਵਸਥਾ ਦੀ, ਕਾਨੂੰਨ ਵਿਵਸਥਾ ਦੀ ਆੜ ਦੇ ਅੰਦਰ ਇਹ ਦੋ ਤਿੰਨ ਨਿਸ਼ਾਨੇ ਮਾਰਦੇ ਪਏ ਨੇ, ਜਿਹੜੇ ਸਾਨੂੰ ਬੜੀ ਚੰਗੀ ਤਰ੍ਹਾਂ ਪਤਾ ਆ। ਇੱਕ ਤਾਂ ਕਾਨੂੰਨ ਵਿਵਸਥਾ ਦਾ ਸਹਾਰਾ ਲੈ ਕੇ ਕਿ ਇੱਥੇ ਕਾਨੂੰਨ ਵਿਵਸਥਾ ਵਿਗੜਦੀ ਪਈ, ਵੀ ਲੋਕਾਂ ਨੂੰ ਸ਼ਾਂਤ ਕਰਵਾਇਆ ਜਾਵੇ, ਵੀ ਜਿਹੜੇ ਲੋਕ ਇਸ ਵੇਲੇ ਬਿੱਲਾਂ ਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਕਰਦੇ ਪਏ ਨੇ, ਕਾਨੂੰਨ ਵਿਵਸਥਾ ਦਾ ਨਾਮ ਲੈ ਕੇ ਉਹਨਾਂ ਨੂੰ ਧੱਕੇ ਦੇ ਨਾਲ ਘਰ ਬਿਠਾਇਆ ਜਾਵੇ। ਇਹ ਅਸਲ ਦੇ ਅੰਦਰ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਨਿਸ਼ਾਨਾ ਕੱਲਾ ਕਾਂਗਰਸ ਦੇ ਉੱਪਰ ਨਹੀਂ ਹੈ, ਇਹ ਬਿੱਲਾਂ ਦੇ ਹੱਕ ਦੇ ਵਿੱਚ ਭੁਗਤਦੇ ਪਏ ਨੇ। ਵੱਖਰੀ ਗੱਲ ਹੈ ਕਿ ਉਹਨਾਂ ਦਾ ਨਾਮ ਨਹੀਂ ਲੈ ਰਹੇ, ਨਾਮ ਨਹੀਂ ਲੈ ਰਹੇ, ਬੜੇ ਢੰਗ ਦੇ ਵਿੱਚ ਕਰਦੇ ਪਏ ਵੀ ਕਾਨੂੰਨ ਵਿਵਸਥਾ ਵਿਗੜਦੀ ਪਈ, ਕਾਨੂੰਨ ਵਿਵਸਥਾ ਵਿਗੜਦੀ ਪਈ, ਪ੍ਰੋਟੈਸਟ ਕੌਣ ਕਰਦਾ ਪਿਆ? ਕਿਸਾਨ ਕਰਦਾ ਪਿਆ ਨਾ, ਤੇ ਕਿਸਾਨਾਂ ਨੂੰ ਘਰ ਦੇ ਵਿੱਚ ਬਿਠਾ ਦੇਣਾ, ਬਸ ਆਹ ਇਹਨਾਂ ਦਾ ਮਨਸ਼ਾ ਹੈ ਤੇ ਅਸੀਂ ਸਮਝ ਚੁੱਕੇ ਹਾਂ।
ਇਤਿਹਾਸ ਦਾ ਸਭ ਤੋਂ ਪਹਿਲਾ ਇਹੋ ਜਿਹਾ ਅੰਦੋਲਨ ਹੈ ਐਡਾ ਵੱਡਾ, ਇੰਨੀ ਸਟਰੈਂਥ ਦੇ ਨਾਲ ਤੇ ਸਭ ਤੋਂ ਪੀਸਫੁਲ, ਤੇ ਫਿਰ ਕਾਨੂੰਨ ਵਿਵਸਥਾ ਕਿਵੇਂ ਵਿਗੜ ਰਹੀ ਹੈ? ਚਾਹੇ ਉਹ ਕਿਸਾਨ ਪਹਿਲਾਂ ਪੰਜਾਬ 'ਚ ਬੈਠੇ ਸੀ, ਉਦੋਂ ਵੀ ਪੀਸਫੁਲੀ ਬੈਠੇ ਸੀ, ਕਿਸੇ ਨੂੰ ਉਹਨਾਂ ਨੇ ਕੋਈ ਨੁਕਸਾਨ ਨਹੀਂ ਪਹੁੰਚਾਇਆ, ਚਾਹੇ ਹੁਣ ਦਿੱਲੀ 'ਚ ਬੈਠੇ ਨੇ, ਸਭ ਤੋਂ ਸ਼ਾਂਤਮਈ ਅੰਦੋਲਨ ਹੈ ਇਤਿਹਾਸ ਦਾ।
ਭਾਜੀ, ਇਤਿਹਾਸ ਦਾ ਸ਼ਾਂਤਮਈ ਅੰਦੋਲਨ ਹੈ, ਤਾਂ ਹੀ ਪੂਰੇ ਵਰਲਡ ਦੇ ਵਿੱਚ ਸਾਡੇ ਹੱਕ ਦੇ ਵਿੱਚ ਵੱਡੇ ਵੱਡੇ ਪ੍ਰੋਟੈਸਟ ਹੋਏ ਨੇ। ਔਰ ਬਹੁਤ ਵੱਡੇ ਪੱਧਰ ਦੇ ਉੱਪਰ ਜੇ ਦੇਖਿਆ ਜਾਵੇ, ਦੁਨੀਆ ਦੇ ਵਿੱਚ 84 ਤੋਂ ਬਾਅਦ 2020 ਦੇ ਵਿੱਚ ਆ ਕੇ ਲੋਕਾਂ ਨੇ ਏਡੇ ਵੱਡੇ ਵੱਡੇ ਇਕੱਠ ਕੀਤੇ ਨੇ, ਕਿਉਂਕਿ ਲੋਕਾਂ ਨੂੰ ਪਤਾ, ਲੋਕਾਂ ਨੂੰ ਸਮਝ ਲੱਗ ਚੁੱਕੀ ਹੈ। ਹੁਣ ਸਾਡਾ ਪੀਸਫੁਲੀ ਪ੍ਰੋਟੈਸਟ ਜਿਹੜਾ ਤੁਹਾਨੂੰ ਮੈਨੂੰ ਪੀਸਫੁਲੀ ਲੱਗਦਾ ਪਿਆ, ਇਹਨਾਂ ਨੂੰ ਉਹਦੇ ਵਿੱਚ ਵੀ ਅੱਤਵਾਦੀ ਸੰਗਠਨ ਲੱਗਦੇ ਪਏ ਨੇ, ਇਹਨਾਂ ਨੂੰ ਉਹਦੇ ਵਿੱਚ ਵੀ ਪਾਕਿਸਤਾਨ ਦਾ ਹੱਥ ਲੱਗਦਾ ਪਿਆ, ਇਹਨਾਂ ਨੂੰ ਉਹਦੇ ਵਿੱਚ ਵੀ ਬੜਾ ਕੁਝ ਲੱਗਦਾ ਪਿਆ। ਇਹ ਤਾਂ ਹੁਣ ਅਸੀਂ ਆਏ ਹਾਂ, ਹੋ ਸਕਦਾ ਸਾਡੇ ਤੇ ਵੀ ਇਹ ਗੱਲ ਕਹਿ ਦੇਣ ਵੀ ਫਲਾਣੀ ਪਾਰਟੀ ਨੇ ਭੇਜਿਆ, ਇਹਨਾਂ ਦਾ ਪਿਛੋਕੜ ਇੱਧਰ ਜੁੜਦਾ ਪਿਆ, ਪਰ ਸਾਡਾ ਕਿਤੇ ਪਿਛੋਕੜ ਨਹੀਂ ਜੁੜਦਾ ਪਿਆ, ਸਾਡਾ ਤਾਂ ਪਿਛੋਕੜ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਦਾ ਪਿਆ। ਅਸੀਂ ਤੇ ਹੱਕਾਂ ਦੀ ਗੱਲ ਕਰਨ ਲਈ ਆਏ ਹਾਂ ਵੀ ਭਾਈ ਸਾਨੂੰ ਦੱਸ ਤੇ ਦਿਓ ਵੀ ਕਾਨੂੰਨ ਵਿਵਸਥਾ ਵਿਗਾੜੀ ਕਿਹਨੇ ਆ।
ਤੇ ਹੁਣ ਇੱਥੇ ਤੁਸੀਂ ਅੱਗੇ ਤੁਹਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ, ਪੁਲਿਸ ਨੇ ਬੈਰੀਕੇਡਿੰਗ ਕਰ ਦਿੱਤੀ ਹੈ, ਕਿਸ ਤਰ੍ਹਾਂ ਫਿਰ ਅੱਗੇ ਜਾਓਗੇ, ਕਿਸ ਤਰ੍ਹਾਂ ਪ੍ਰਧਾਨ ਦਾ ਵਿਰੋਧ?
ਜੋ ਪਹਿਲੀ ਗੱਲ ਤੇ ਜਦੋਂ 10 ਜਣੇ ਇਕੱਠੇ ਹੋ ਜਾਂਦੇ ਆ, ਫਿਰ ਪਲਾਨ ਇਕੱਲੇ ਬੰਦੇ ਦਾ ਨਹੀਂ ਹੁੰਦਾ, ਫਿਰ ਜੋ ਸਾਰੇ ਭਰਾਵਾਂ ਦਾ ਹੁੰਦਾ ਉਹਦੇ ਅਕੋਰਡਿੰਗ ਹੀ ਹੋਵੇਗਾ। ਅਸੀਂ ਆਪਸ ਦੇ ਵਿੱਚ ਸਲਾਹ ਕਰ ਲੈਂਦੇ ਹਾਂ ਵੀ ਇਹਨਾਂ ਵੀਰਾਂ ਦਾ ਕੀ ਪਲਾਨ ਹੈ, ਉਹਦੇ ਅਕੋਰਡਿੰਗਲੀ ਅਸੀਂ ਅੱਗੇ ਚੱਲਾਂਗੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਭਾਈ ਹਰਪ੍ਰੀਤ ਸਿੰਘ ਮਖੂ ਜੀ। ਤੁਸੀਂ ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਇੱਥੇ ਬੈਰੀਕੇਡਿੰਗ ਪੁਲਿਸ ਵੱਲੋਂ ਕਰ ਦਿੱਤੀ ਗਈ ਹੈ, ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ ਤਾਂ ਕਿ BJP ਦੇ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਵਿਰੋਧ ਕੀਤਾ ਜਾਵੇ ਡਟ ਕੇ, ਕਿਉਂਕਿ ਉਹ ਲਗਾਤਾਰ ਕਿਸਾਨਾਂ ਦੇ ਵਿਰੋਧ ਦੇ ਵਿੱਚ ਗੱਲਾਂ ਕਰ ਰਹੇ ਨੇ, ਕਦੀ ਕਿਸਾਨਾਂ ਨੂੰ ਅੱਤਵਾਦੀ ਕਹਿ ਰਹੇ ਨੇ, ਕਦੀ ਵੱਖਵਾਦੀ ਕਹਿ ਰਹੇ ਨੇ। ਤਾਂ ਇੱਥੇ ਲੋਕ ਇਕੱਠੇ ਹੋਏ ਨੇ, BJP ਦੀ ਵਿਸ਼ਾਲ ਰੈਲੀ ਸੀ, ਤਾਂ ਲੋਕਾਂ ਇਹਨਾਂ ਦਾ ਕਹਿਣਾ ਹੈ ਤਾਂ ਇਕੱਠੇ ਹੋਏ ਨੇ ਕਿ ਉਹਨਾਂ ਦਾ ਵਿਰੋਧ ਕਰੀਏ ਤਾਂ ਕਿ ਅਸੀਂ ਸਵਾਲ ਕਰਨੇ ਉਹਨਾਂ ਨੂੰ ਕਿ ਪੰਜਾਬ ਦੀ ਜੇ ਕਾਨੂੰਨ ਵਿਵਸਥਾ ਉਹ ਕਹਿ ਰਹੇ ਨੇ ਕਿ ਵਿਗੜ ਰਹੀ ਹੈ ਤਾਂ ਵਿਗਾੜ ਕੌਣ ਰਿਹਾ, ਇਹ ਸਵਾਲ ਕਰਨ ਇੱਥੇ ਨੇ। ਤਾਂ ਵਧੇਰੇ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਲੁਧਿਆਣਾ ਟਾਈਮਜ਼।
ਵਧੇਰੇ ਜਾਣਕਾਰੀ ਲਈ ਸਬਸਕ੍ਰਾਈਬ ਕਰੋ ਸਾਡਾ YouTube channel public Times ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ।